ਚਲੋ ਚਲੋ ਚਲੋ, हाँ सुभाष, ਟਾਟਾ ਜਿਪ ਲੱਗਦੀ ਮੇਰੇ ਤੋਂ।
ਹੁਣ ਕਿਆ ਹੋਇਆ ਸੀਗਾ, ਤੁਹਾਨੂੰ ਕਿੱਦਾਂ ਪਤਾ?
ਜਨਾਬ, ਅਸੀਂ ਉੱਥੇ ਨਾ ਪੁਲ ਤੇ ਬੈਠੇ ਸੀਗੇ, ਅਸੀਂ ਕੰਮ ਤੋਂ ਆਏ ਸੀਗੇ ਜੀ, ਤੇ ਸਾਨੂੰ ਕਿਸੇ ਮੁੰਡੇ ਨੇ ਦੱਸਤਾ, ਕਹਿੰਦੇ ਵੀ ਉੱਥੇ ਨਾ ਐਕਸੀਡੈਂਟ ਹੋ ਗਿਆ, ਆਟੋ ਗਿਰ ਗਈ ਵਿੱਚ ਤੇ ਨਹਿਰ 'ਚ। ਮੈਂ ਮੋਰਿੰਡੇ ਕੰਮ ਕਰਦਾ ਗੋਤਾਖੋਰੀ ਦਾ ਜੀ। ਆ ਮੇਰੇ ਨਾਲ ਮੁੰਡਾ ਮੋਰਿੰਡੇ ਮੇਰੇ ਨਾਲ ਟੀਮ 'ਚ ਕੰਮ ਕਰਦੇ ਜੀ, ਤੇ ਅਸੀਂ ਆਂਦੇ ਸਾਰ ਜਦੇ ਸਰਚਿੰਗ ਕਰਤੀ, ਗੋਤੇ ਲਾ ਕੇ ਅਸੀਂ ਰੱਸਾ ਬੰਨਤਾ ਜੀ। ਤੇ ਹੁਣ ਅ, ਪ੍ਰਸ਼ਾਸਨ ਤੋਂ ਕਿਹਾ ਵੀ ਸਾਨੂੰ ਰੱਸਾ ਲਿਆ ਦਿਓ ਤੇ ਰੱਸਾ ਬੰਨ੍ਹ ਕੇ ਆਪਣਾ ਆਟੋ ਬਾਹਰ ਕੱਢ ਦੂੰਗੇ ਜੀ।
ਅੱਛਾ, ਕੁਝ ਪਤਾ ਲੱਗਿਆ ਆਟੋ 'ਚ ਕੋਈ ਬੰਦੇ ਸੀਗੇ ਜਾਂ ਕੀ?
ਜੀ, ਪਾਣੀ ਹੈਗਾ ਹੀ ਗੰਦਾ ਜੀ, ਪਾਣੀ ਗੰਦਲੇ ਕਰਕੇ ਦਿਖਦਾ ਨਹੀਂ ਹੈਗਾ ਥੱਲੇ ਜੀ। ਬਾਕੀ ਅਸੀਂ ਆਟੋ ਨੂੰ ਬੰਨਤਾ ਜੀ।
ਉਹ ਹੋਇਆ ਕਿਆ, ਕਿੱਦਾਂ ਹੋਇਆ, ਕੀ ਹੋਇਆ ਸੀਗਾ?
ਸਰ, ਅਸੀਂ ਆਪਣੇ ਧਿਆਨ ਆ ਰਹੇ ਤੇ ਇੱਧਰ ਕਰ ਲਈ, ਉਧਰ ਦੇ ਆਟੋ ਵਾਲਾ ਆ ਰਿਹਾ ਤੇ ਮੂਹਰੇ ਤੇ ਆਟੋ ਵਾਲਾ ਵੀ ਤੇਜ਼ ਤਾ ਜੀ। ਮੈਂ ਤਾਂ ਬਚਾਂਦੇ ਬਚਾਂਦੇ ਮੈਂ ਆਪਣੇ ਇੱਧਰ ਰੱਖੀ ਕਾਰ, ਉਹਨੇ ਡਰਦੇ ਮਾਰੇ ਥੱਲੇ ਉਤਾਰ ਤੇ ਨਾਲ ਮੜੀ ਲੱਗੀ ਉਹਦੇ ਨਾਲ ਮੋਟਰ ਕਾਰ।
ਅੱਛਾ। ਤੇ ਸਾਹਮਣੇ ਵਾਰਿਆ ਸੀ?
ਹਾਂਜੀ, ਸਾਹਮਣੇ ਆ ਰਿਹਾ।
ਨਹੀਂ, ਆਪਸ ਵਿੱਚ ਸਾਹਮਣੇ ਟੱਕਰ ਹੋਈ?
ਹਾਂਜੀ ਹਾਂਜੀ।
ਕਿਹਦੀ ਗ- ਤੇਜ਼ ਕੌਣ ਸੀਗਾ, ਤੁਸੀਂ?
ਮੈਂ ਤਾਂ ਉਰੇ ਦਾ ਆਟੋ ਖੜਾ ਤੇ ਮੈਂ ਤਾਂ ਆਪਣੇ ਧਿਆਨ ਤੇ ਹੌਲੀ ਹੌਲੀ ਦੌੜਦਾ ਸੀ, ਉਰੇ ਕਿੱਥੇ ਤੇਜ਼ ਹੋਣੀ ਗੱਡੀ ਨਾਲੇ।
ਅੱਛਾ,
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਸੰਨੀ ਹੈ।
ਕਿੱਥੇ ਰਹਿੰਦੇ?
ਭਾਪੇ ਬਾਰੇ।
ਪਤਾ ਲੱਗਿਆ ਹੈਗਾ ਕਿੱਦਾਂ ਹੋਇਆ ਤੇ ਕੀ ਹੋਇਆ?
ਇਹ ਦੇਖੋ ਜੀ, ਜਿਹੜਾ ਸ਼ਹਿਰ ਤੋਂ ਬਾਹਰ ਜਿਹੜਾ ਨਹਿਰ ਦੇ ਨਾਲ ਆਪਣੀ ਰੋਡ ਹੈਗੀ ਹੈ, ਪੁਰਾਣੇ ਪੁਲ ਤੇ ਨਵੇਂ ਪੁਲ ਦੇ ਵਿਚਕਾਰ, ਇੱਥੇ ਇੱਕ ਥਾਰ ਗੱਡੀ ਜਿਹੜੀ ਹੈਗੀ ਹੈ ਤੇ ਦੂਜੀ ਇੱਕ ਜਿਹੜੀ ਹੈ ਟੈਕਸੀ ਜੀ ਟਾਈਪ ਦੀ ਚਲਾਉਂਦੇ ਹੁੰਦੇ, ਉਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ ਹੈਗਾ। ਔਰ ਐਜ਼ ਪਰ ਇਨਫੋਰਮੇਸ਼ਨ ਜਿਹੜਾ ਹੈਗਾ ਉਹ ਗੱਡੀ ਜਿਹੜੀ ਹੈਗੀ ਉਹ ਅ, ਨਹਿਰ 'ਚ ਡਿੱਗ ਗਈ ਤੇ ਹੁਣ ਰੈਸਕਿਊ ਕਰਕੇ ਗੱਡੀ ਤੇ ਬਾਹਰ ਆ ਗਈ ਹੈ, ਬਟ ਗੱਡੀ 'ਚ ਕੋਈ ਵੀ ਬੰਦਾ ਨਹੀਂ ਹੈਗਾ। ਇਹਦਾ ਮਤਲਬ ਦੇ ਉਹਨਾਂ ਨੇ ਟਰਾਈ ਕੀਤਾ ਹੋਣਾ ਬਾਹਰ ਨਿਕਲਣ ਦਾ ਔਰ ਨਹਿਰ ਦਾ ਬਹਾਅ ਕਾਫੀ ਹੈਗਾ ਤੇ ਹੁਣ ਆਪਾਂ ਅੱਗੇ ਹੁਣ ਰੈਸਕਿਊ ਆਪਰੇਸ਼ਨ ਸਾਡਾ ਜਾਰੀ ਹੈਗਾ। ਤੇ ਬਾਕੀ ਜਿਹੜਾ ਅ, ਗੱਡੀ ਦਾ, ਥਾਰ ਗੱਡੀ ਦਾ ਡਰਾਈਵਰ ਹੈਗਾ, ਉਹ ਆਪਾਂ ਰਾਉਂਡ ਅਪ ਕੀਤਾ ਹੋਇਆ, ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈਗੀ ਹੈ। ਜਿੰਨੀ ਕਿ ਇਨਫੋਰਮੇਸ਼ਨ ਹੁਣ ਤੱਕ ਆਪਾਂ ਪੁਖਤਾ ਕੀਤੀ ਹੈਗੀ ਹੈ, ਜਿਹੜਾ ਡਰਾਈਵਰ ਸੀਗਾ ਉਹਦੇ ਸਮੇਤ ਚਾਰ ਬੰਦੇ ਸੀਗੇ ਗੱਡੀ ਵਿੱਚ ਜਿਹੜੇ ਅ, ਇੱਥੇ ਡੁੱਬੇ ਹੈਗੇ।
ਉਹਨਾਂ
ਸਰ, ਲੋਕਾਂ ਦਾ ਇਲਜ਼ਾਮ ਹੈਗਾ ਕਿ ਤਾਂ ਹੋ ਸਕਦਾ ਕਿ ਬਚਾਅ ਹੋ ਜਾਣਾ ਸੀਗਾ।
ਅ, ਦੇਖੋ ਜੀ, ਇਸ ਬਾਰੇ ਤਾਂ ਮੈਂ ਕਮੈਂਟ ਨਹੀਂ ਕਰ ਸਕਦਾ, ਇਹਦੇ ਬਾਰੇ ਤੁਸੀਂ ਕੰਸਰਨ ਮਹਿਕਮੇ ਦੇ ਨਾਲ ਗੱਲ ਕਰ ਸਕਦੇ ਹੈਗੇ ਹੋ। ਬਟ ਜਿਹੜਾ ਸਾਡਾ ਰੈਸਕਿਊ ਹੈਗਾ, ਆਪਾਂ ਨਾਲ ਦੇ ਨਾਲ ਮੌਕੇ ਤੇ ਪਹੁੰਚੇ ਹੈਗੇ ਆ ਔਰ ਹੁਣ ਤੱਕ ਦੀ ਕਾਰਵਾਈ ਵਿੱਚ ਜਿਹੜਾ ਹੈਗਾ ਆਪਾਂ ਬੰਦਾ ਰਾਉਂਡ ਅਪ ਕਰਕੇ ਜਿਹੜੀ ਅਗਲੀ ਤਫਤੀਸ਼ ਕਰ ਰਹੇ
ਸਰ, ਜਿਹੜਾ ਰਾਉਂਡ ਅਪ ਕੀਤਾ ਹੈ ਉਹਦੀ ਹਾਲਤ ਕਿਹੋ ਜਿਹੀ ਆ? ਕੋਈ ਨਸ਼ਾ ਵਗੈਰਾ ਕੀਤਾ ਹੋਇਆ ਉਸਨੇ?
ਉਹ ਕੌਣ ਆ, ਠੀਕ?
ਉਹ ਕੁਛ ਲੱਗਿਆ?
ਦੇਖੋ, ਹੁਣ ਹੁਣ ਆਪਾਂ ਮੈਡੀਕਲ ਕਰਾਵਾਂਗੇ, ਉਸ ਤੋਂ ਹੀ ਕਲੀਅਰ ਹੋਊਗਾ ਕਿ ਅੱਗੇ ਕੀ ਗੱਲ ਹੈਗੀ ਹੈ। ਅ, ਸਾਨੂੰ ਜਿੰਨੀ ਕੁ ਇਨਫੋਰਮੇਸ਼ਨ ਜਾਂ ਜਿੰਨੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਦੇ ਨਾਲ ਲੱਗਦਾ ਹੈਗਾ ਕਿ ਹਾਈ ਸਪੀਡ ਤੇ ਜ਼ਰੂਰ ਸੀਗਾ ਬੰਦਾ।